ਈਸਾਈ ਭਾਈਚਾਰਾ, ਉਹਨਾਂ ਦੀ ਗਿਣਤੀ 83 ਲੱਖ ਸੀਗੀ ਤੇ ਸਿੱਖਾਂ ਦੀ ਜਿਹੜੀ 62 ਲੱਖ ਦੇ ਆਸ-ਪਾਸ ਸੀਗੀ, ਪਰ 2011 ਦੇ ਆਉਂਦੇ ਆਉਂਦੇ ਉਹਨਾਂ ਦੀ ਗਿਣਤੀ 2 ਕਰੋੜ 78 ਲੱਖ ਹੋ ਗਈ ਔਰ ਸਿੱਖਾਂ ਦੀ 2 ਕਰੋੜ 8 ਤੋਂ 10 ਲੱਖ ਹੈ, ਪਰ ਉਹਦੇ ਵਿੱਚੋਂ ਵੀ ਧਰਮ ਪਰਿਵਰਤਨ ਹੋ ਰਿਹਾ।
ਲਾਲਚ ਭਾਰੀ ਪੈ ਗਿਆ ਜਾਂ ਪਤਿਤਪੁਣਾ ਭਾਰੀ ਪੈ ਗਿਆ ਜਾਂ ਨਸ਼ੇ ਭਾਰੀ ਪੈ ਗਏ, ਤਾਂ ਮਨੁੱਖ ਆਪਣੇ ਮੂਲ ਨਾਲੋਂ, ਮੁੱਢ ਨਾਲੋਂ ਟੁੱਟ ਜਾਂਦਾ।
ਉਹ ਸਿੱਖ ਪਰਿਵਾਰ ਹੈ ਤੇ ਸਿੱਖਾਂ ਨੇ ਬਾਂਹ ਨਹੀਂ ਉਹਨਾਂ ਦੀ ਫੜੀ, ਚਾਹੇ SGPC ਦੀ ਗੱਲ ਹੋਵੇ ਆਗੂ ਹੋਣ, ਜੇ ਉਹਨਾਂ ਨੇ ਉਹਨਾਂ ਦੀ ਬਾਂਹ ਫੜੀ ਹੁੰਦੀ ਸ਼ਾਇਦ ਉਹ ਧਰਮ ਪਰਿਵਰਤਨ ਨਾ ਕਰਦੇ।
ਸਾਡੇ ਪਾਵਨ ਤਖਤ ਹੀ ਸਿਆਸਤ ਦੀ ਭੇਟ ਚੜ੍ਹੇ। ਤਖਤਾਂ ਤੇ ਸੰਸਥਾਵਾਂ ਤੇ ਜਿਨ੍ਹਾਂ ਨੇ ਕੁਝ ਕਰਨਾ ਸੀ ਉਹ ਨਹੀਂ ਕੀਤਾ। ਕਈ ਸੰਸਥਾਵਾਂ ਨੇ ਇੰਡੀਵਿਜੂਅਲ ਤੌਰ ਤੇ ਵੀ ਯਤਨ ਕੀਤੇ, ਪਰ ਹੁਣ ਪ੍ਰਚਾਰ ਦੀ ਕਮੀ ਨਹੀਂ, ਮੰਨਣ ਦੀ ਕਮੀ। ਗੁਰੂ ਸਾਹਿਬ ਨੇ ਵੀ ਇੱਕ ਪੱਧਰ ਤੇ ਜਾ ਕੇ ਜਾਤ ਪਾਤ ਨੂੰ ਇੱਕ ਕੀਤਾ ਸੀਗਾ ਵੀ ਇੱਕ ਸਿਧਾਂਤ ਵਿੱਚ ਜਾਤ ਪਾਤ ਕੋਈ ਨਹੀਂ ਹੈ। ਪ੍ਰਚਾਰ ਦੀ ਕਮੀ ਨਹੀਂ, ਸਭ ਕੁਝ ਹੈ, ਮੰਨਣ ਦੀ ਕਮੀ ਹੈ ਕਿ ਅਸੀਂ ਮੰਨਣਾ ਨਹੀਂ ਚਾਹੁੰਦੇ।
ਸਿਫਾਰਸ਼ੀ ਸਿੰਘ ਰੱਖੇ ਹੋਏ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉਹਨਾਂ ਨੇ ਇੱਕ ਨਿੱਜੀ ਗੁਰਦੁਆਰਾ ਦਾ ਨਾਂ ਨਹੀਂ ਲਿਆ, ਸਾਰਿਆਂ ਦੇ ਨਾਂ ਲਿਆ ਕਿ ਉਹਨਾਂ ਨੇ ਵੀ ਨੁਕਸਾਨ ਕੀਤਾ।
ਔਰ ਜਿਸ ਜਗ੍ਹਾ ਤੇ ਜੋ ਯੋਗਤਾ ਚਾਹੀਦੀ ਆ, ਜਦੋਂ ਉਹ ਨਹੀਂ ਲਾਵਾਂਗੇ ਤਾਂ ਫਿਰ ਹਾਲਾਤ ਆਹੀ ਹੋਣਗੇ ਜਿਹੜੇ ਹੋ ਰਹੇ ਆ। ਹਾਲਾਤ ਤਾਂ ਹੀ ਰੋਕੇ ਜਾ ਸਕਦੇ ਆ ਜੇ ਘੋੜੇ ਵਾਲੇ ਥਾਂ ਘੋੜਾ ਹੋਊਗਾ, ਗਧੇ ਵਾਲੇ ਥਾਂ ਗਧਾ। ਕਿ ਗੁਰਦੁਆਰੇ ਕੱਚੇ, ਇਮਾਰਤਾਂ ਘਰ ਕੱਚੇ, ਪਰ ਸਿੱਖੀ ਪੱਕੀ ਸੀ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਜਿੱਥੇ ਲਾਲਚ ਤੇ ਸਵਾਰਥ ਭਾਰੂ ਪੈ ਗਿਆ, ਉੱਥੇ ਸਾਰਾ ਕੁਝ ਹੋਇਆ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅੱਜ ਗੱਲਬਾਤ ਕਰਾਂਗੇ ਧਰਮ ਪਰਿਵਰਤਨ ਨੂੰ ਲੈ ਕੇ। ਸਿੱਖ ਬੁੱਧੀਜੀਵੀ ਡਾਕਟਰ ਰਣਵੀਰ ਸਿੰਘ ਨੇ ਬੀਤੇ ਦਿਨਾਂ ਦੇ ਵਿੱਚ ਹੈਰਾਨੀਜਨਕ ਖੁਲਾਸੇ ਆ ਉਹ ਲੋਕਾਂ ਦੇ ਸਾਹਮਣੇ ਰੱਖੇ ਆ। ਬੀਤੇ 2 ਸਾਲਾਂ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ 3.5 ਲੱਖ ਦੇ ਕਰੀਬ ਲੋਕਾਂ ਨੇ ਜਿਹੜਾ ਉਹ ਧਰਮ ਪਰਿਵਰਤਨ ਕੀਤਾ, ਚਾਹੇ ਉਹ ਹਿੰਦੂ ਹੋਣ, ਬਹੁਤੀ ਗਿਣਤੀ ਦੇ ਵਿੱਚ ਸਿੱਖਾਂ ਨੇ ਜਿਹੜਾ ਉਹ ਧਰਮ ਬਦਲਿਆ। ਸਾਡੇ ਨਾਲ ਮੌਜੂਦ ਨੇ Baljit Singh Daduwal, ਜੋ ਉੱਘੇ ਸਿੱਖ ਪ੍ਰਚਾਰਕ ਨੇ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਠੀਕ ਠਾਕ ਹੋ ਜੀ?
ਬੜੀ ਚੜ੍ਹਦੀ ਕਲਾ ਜੀ।
ਬਾਬਾ ਜੀ, ਜੋ ਸਿੱਖ ਹੈ ਜਾਂ ਸਿੱਖ ਨਹੀਂ ਆਪਾਂ ਕਹਿ ਸਕਦੇ, ਚਾਹੇ ਉਹ ਹਿੰਦੂ ਹੋਣ ਚਾਹੇ ਬੋਧੀ ਹੋਣ, ਬਹੁਤੇ ਲੋਕਾਂ ਨੇ ਬੀਤੇ 2 ਸਾਲਾਂ ਦੇ ਵਿੱਚ ਮਾਝੇ ਸਾਈਡ ਦੀ ਗੱਲ ਕਰ ਲਈ, ਮਜੀਠਾ ਹਲਕਾ, ਤਰਨ ਤਾਰਨ, ਗੁਰਦਾਸਪੁਰ ਦੀ ਗੱਲ ਕੀਤੀ ਹੈ ਡਾਕਟਰ ਰਣਵੀਰ ਸਿੰਘ ਨੇ ਕਿ 3.5 ਲੱਖ ਲੋਕਾਂ ਨੇ ਜਿਹੜਾ ਉਹ ਧਰਮ ਪਰਿਵਰਤਨ ਕੀਤਾ ਔਰ ਬਹੁਤੀ ਗਿਣਤੀ ਦੇ ਵਿੱਚ ਸਿੱਖ ਹੈ।
ਦੇਖੋ, ਜਦੋਂ ਵੀ ਕੋਈ ਆਪਣੇ ਮੂਲ ਦੇ ਨਾਲੋਂ ਟੁੱਟ ਜਾਂਦਾ ਤੇ ਮੂਲ ਨਾਲੋਂ ਟੁੱਟਿਆ, ਜਿਵੇਂ ਦਰਖਤ ਦੇ ਨਾਲੋਂ ਪੱਤਾ ਟੁੱਟਿਆ, ਉਹਨੂੰ ਹਨੇਰੀ ਕਿਸੇ ਪਾਸੇ ਵੀ ਲਿਜਾ ਸਕਦੀ ਹੈ ਉਹ ਇੱਕ ਜਗ੍ਹਾ ਤੇ ਟਿਕਿਆ ਰਹੇ ਜਾਂ ਵੱਖ-ਵੱਖ ਥਾਵਾਂ ਤੇ ਜਿੱਧਰ ਨੂੰ ਮਰਜ਼ੀ ਹਵਾ ਦਾ ਬੁੱਲਾ ਆਇਆ ਤੇ ਉਹਨੇ ਉੱਧਰ ਨੂੰ ਚਲੇ ਜਾਣਾ, ਕਿਉਂਕਿ ਉਹ ਮੂਲ ਨਾਲੋਂ ਟੁੱਟ ਗਿਆ।
ਜੀ, ਜੀ।
ਧਰਮ ਪਰਿਵਰਤਨ ਅਸਲ ਮੂਲ ਨਾਲੋਂ ਟੁੱਟਣ ਦਾ ਕਾਰਨ ਆ। ਜਦੋਂ ਆਪਣੇ ਮੂਲ ਨਾਲੋਂ, ਸਿਧਾਂਤਾਂ ਨਾਲੋਂ ਟੁੱਟ ਜਾਂਦਾ ਤਾਂ ਫਿਰ ਉਹਨੂੰ ਚਾਹੇ ਕੋਈ ਲਾਲਚ ਵਸ, ਚਾਹੇ ਡਰਾਵੇ ਦੇ ਨਾਲ ਕਿਸੇ ਵੀ ਪਾਸੇ ਲਿਜਾ ਸਕਦਾ।
ਜੀ,
ਹੁਣ ਦੇਖੋ, ਜਿਹੜਾ ਮਨੁੱਖ ਗੁਰਬਾਣੀ ਦੇ ਨਾਲ, ਗੁਰੂ ਦੇ ਸਿਧਾਂਤਾਂ ਨਾਲ, ਆਪਣੇ ਇਤਿਹਾਸ ਨਾਲ, ਆਪਣੇ ਵਿਰਸੇ ਨਾਲ ਜੁੜਿਆ, ਉਹ ਕਦੇ ਵੀ ਧਰਮ ਪਰਿਵਰਤਨ ਨਹੀਂ ਕਰਦਾ। ਹੁਣ ਤੁਸੀਂ ਦੇਖਦੇ ਆ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਉਹ ਪਤਿਤ ਹੋ ਰਹੇ ਆ। ਕੇਸ ਗੁਰੂ ਕੀ ਮੋਹਰ ਹੈ ਸਿੱਖੀ ਵਿੱਚ। ਹੁਣ ਤੁਹਾਡੇ ਵਰਗੇ ਪੜ੍ਹੇ ਲਿਖੇ ਜਿਹੜੇ ਆ, ਜਿਵੇਂ ਤੁਸੀਂ ਮੀਡੀਆ ਨੂੰ ਚਲਾਉਂਦੇ ਹੋ, ਉਹ ਵੀ ਕੇਸਾਂ ਤੋਂ ਰਹਿਤ ਹੋ ਰਹੇ ਆ, ਚਾਹੇ ਉਹ ਕੇਸ ਕੱਟਦੇ ਆ, ਚਾਹੇ ਉਹ ਦਾੜਾ ਕੱਟਦੇ ਆ। ਜਦੋਂ ਇੱਕ ਇੱਕ ਕਰਕੇ ਆਪਾਂ ਸਿਧਾਂਤ ਛੱਡਦੇ ਆ, ਆਪਣੇ ਮੂਲ ਨਾਲੋਂ ਟੁੱਟਦੇ ਆ, ਤਾਂ ਫਿਰ ਪੌੜੀ ਦਰ ਪੌੜੀ ਅੱਗੇ ਕੋਈ ਕਿਸੇ ਪਾਸੇ, ਕੋਈ ਕਿਸੇ ਸਟੈਪ ਬਾਈ ਸਟੈਪ, ਕੋਈ ਕਿਸੇ ਪਾਸੇ, ਕੋਈ ਕਿਸੇ ਪਾਸੇ ਭਟਕ ਸਕਦਾ। ਕਈ ਤਾਂ ਚਲੋ ਕੇਸਾਂ ਨਾਲੋਂ, ਦਾੜੇ ਨਾਲੋਂ ਹਟ ਕੇ ਇੱਥੇ ਕੁ ਤੱਕ ਹੀ ਰਹਿ ਜਾਂਦੇ, ਖੜ੍ਹ ਜਾਂਦੇ ਆ, ਇਹ ਤੋਂ ਗਾਂਹ ਨਹੀਂ ਵੱਧਦੇ। ਕਈ ਇਹ ਤੋਂ ਗਾਂਹ ਵੱਧ ਕੇ ਫਿਰ ਧਰਮ ਪਰਿਵਰਤਨ ਵਾਲੇ ਪਾਸੇ ਚਲੇ ਜਾਂਦੇ ਆ। ਨਸ਼ਿਆਂ ਦੇ ਵਿੱਚ, ਨਸ਼ਿਆਂ ਦੀ ਗੁਰਮਤਿ 'ਚ ਮਨਾਹੀ ਆ, ਪਰ ਨਸ਼ਿਆਂ ਦਾ ਸ਼ਿਕਾਰ ਹੋ ਕੇ ਕਈ ਬੰਦੇ, ਕਿਉਂਕਿ ਨਸ਼ੇ ਵੀ ਸਿਧਾਂਤ ਨਾਲੋਂ ਤੋੜਦੇ ਆ, ਪਤਿਤਪੁਣਾ ਵੀ ਤੋੜਦਾ ਆ, ਜਿਹੜੇ ਲਾਲਚ ਆ, ਸਵਾਰਥ ਆ, ਉਹ ਵੀ ਧਰਮ ਨਾਲੋਂ, ਮੂਲ ਨਾਲੋਂ ਤੋੜਦੇ ਆ।
ਜੀ।
ਤੇ ਜਦੋਂ ਕੋਈ ਸਵਾਰਥ ਭਾਰੀ ਪੈ ਗਿਆ, ਲਾਲਚ ਭਾਰੀ ਪੈ ਗਿਆ, ਜਾਂ ਪਤਿਤਪੁਣਾ ਭਾਰੀ ਪੈ ਗਿਆ, ਜਾਂ ਨਸ਼ੇ ਭਾਰੀ ਪੈ ਗਏ, ਤਾਂ ਮਨੁੱਖ ਆਪਣੇ ਮੂਲ ਨਾਲੋਂ, ਮੁੱਢ ਨਾਲੋਂ ਟੁੱਟ ਜਾਂਦਾ, ਵਿਰਾਸਤ ਜਿਹੜੀ ਆ ਉਹਦੀ ਉਹ ਟੁੱਟ ਜਾਂਦੀ ਆ, ਔਰ ਉਹ ਫਿਰ ਭਟਕਿਆ ਹੋਇਆ ਕੋਈ ਕਿਸੇ ਪਾਸੇ ਵੀ ਜਾ ਸਕਦਾ। ਇਹਦਾ ਅਸਲ ਕਾਰਨ ਮੈਂ ਸਮਝਦਾ ਕਿ ਮਨੁੱਖ ਦਾ ਮੂਲ ਨਾਲੋਂ ਟੁੱਟਣਾ ਹੈ।
ਖਾਲਸਾ ਜੀ, ਉਹਨਾਂ ਨੇ ਪ੍ਰਚਾਰ ਦੀ ਵੀ ਗੱਲ ਕੀਤੀ ਹੈ ਕਿ ਪ੍ਰਚਾਰ ਉਸ ਪੱਧਰ ਤੇ ਨਹੀਂ ਹੋਇਆ ਜਿਹੜੇ ਪੱਧਰ ਤੇ ਹੋਣਾ ਚਾਹੀਦਾ ਸੀਗਾ। ਐਸਜੀਪੀਸੀ ਦੀ ਗੱਲ ਕੀਤੀ ਹੈ ਉਹਨਾਂ ਨੇ, ਜਿਵੇਂ ਗਰੀਬੀ ਰੇਖਾ ਤੋਂ ਹੇਠਲੇ ਜਿਹੜੇ ਸਿੱਖ ਪਰਿਵਾਰ ਹੈ ਉਹਨਾਂ ਨੂੰ ਰੁਜ਼ਗਾਰ ਦਾ ਲਾਲਚ ਦਿੱਤਾ ਜਾਂਦਾ ਹੈ, ਉਹਨਾਂ ਦੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਦਾ ਫੀਸਾਂ ਦਾ ਲਾਲਚ ਦਿੱਤਾ ਜਾਂਦਾ ਹੈ। ਉਹ ਸਿੱਖ ਪਰਿਵਾਰ ਹੈ ਤੇ ਸਿੱਖਾਂ ਨੇ ਬਾਂਹ ਨਹੀਂ ਉਹਨਾਂ ਦੀ ਫੜੀ, ਚਾਹੇ ਐਸਜੀਪੀਸੀ ਦੀ ਗੱਲ ਹੋਵੇ, ਆਗੂ ਹੋਣ, ਜੇ ਉਹਨਾਂ ਨੇ ਉਹਨਾਂ ਦੀ ਬਾਂਹ ਫੜੀ ਹੁੰਦੀ ਸ਼ਾਇਦ ਉਹ ਧਰਮ ਪਰਿਵਰਤਨ ਨਾ ਕਰਦੇ। ਇਹ ਵੀ ਤੁਸੀਂ ਮੰਨਦੇ ਹੋ ਗੱਲਾਂ ਹੈ?
ਦੇਖੋ, ਸਾਰੇ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਇਹ ਵੀ ਹੋ ਸਕਦਾ, ਪਰ ਜੇ ਸਾਰਾ ਇਹਨੂੰ ਹੀ ਕਹਿ ਦਈਏ ਵੀ ਸਾਰਾ ਇਸੇ ਦਾ ਕਾਰਨ ਆ ਜਾਂ ਸੰਸਥਾਵਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ, ਤਾਂ ਮੈਂ ਸਮਝਦਾ ਵੀ ਸ਼ਾਇਦ ਉਹ ਵੀ ਮੁਨਾਸਿਬ ਨਹੀਂ ਹੋਊਗਾ। ਠੀਕ ਹੈ, ਕਿਤੇ ਨਾ ਕਿਤੇ ਸੰਸਥਾਵਾਂ ਵੀ ਸਿਆਸਤ ਦੀ ਭੇਟ ਚੜ੍ਹੀਆਂ।
ਸਵੀਕਾਰ ਕਰਦੇ ਹੋ ਇਹ ਗੱਲ?
ਹਾਂ, ਬਿਲਕੁਲ ਹੈ ਹੀ ਹੈ। ਜਦੋਂ ਸਾਡੇ ਪਾਵਨ ਤਖਤ ਹੀ ਸਿਆਸਤ ਦੀ ਭੇਟ ਚੜ੍ਹੇ, ਤਖਤਾਂ ਤੇ ਸੰਸਥਾਵਾਂ ਤੇ ਜਿਨ੍ਹਾਂ ਨੇ ਕੁਛ ਕਰਨਾ ਸੀ ਉਹ ਨਹੀਂ ਕੀਤਾ। ਮੈਂ ਪਿਛਲੇ ਸਮੇਂ ਦੇਖੋ 28 ਮਾਰਚ ਨੂੰ ਧਰਮ ਪ੍ਰਚਾਰ ਦਾ ਚੇਅਰਮੈਨ ਹਰਿਆਣੇ 'ਚ ਬਣਿਆ। ਮੈਂ ਜੰਗੀ ਪੱਧਰ ਤੇ ਧਰਮ ਪ੍ਰਚਾਰ ਦੇ ਸਭ ਦਫ਼ਤਰ ਖੋਲ੍ਹੇ, ਉਹਨਾਂ 'ਚ ਜਥੇ ਭਰਤੀ ਕੀਤੇ, ਪ੍ਰਚਾਰਕ, ਢਾਡੀ, ਰਾਗੀ, ਕਵੀਸ਼ਰ, ਉਹਨਾਂ ਨੂੰ ਨਵੇਂ ਸਾਧਨ ਲੈ ਕੇ ਦਿੱਤੇ।
ਆਪ ਮੈਂ ਹਰਿਆਣਾ ਕਮੇਟੀ ਦੀ ਗੱਡੀ 'ਚ ਅੱਜ ਤੱਕ ਪੈਰ ਨਹੀਂ ਪਾਇਆ, ਕਿਸੇ ਵੀ ਗੱਡੀ, ਕਿਸੇ ਵੀ ਕਾਰ ਦੇ ਵਿੱਚ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਮੈਂ ਉਹਦੇ 'ਚ ਕਦਮ ਨਹੀਂ ਰੱਖਿਆ ਕਦੇ। ਮੈਂ ਆਪਦੇ ਸਾਧਨਾਂ ਤੇ ਰਿਹਾ।
ਕਿਉਂ ਨਹੀਂ ਰੱਖਿਆ?
ਵੀ ਆਪ ਮੇਰੇ ਕੋਲ ਸੀਗੇ ਸਾਧਨ, ਮੇਰੇ ਕੋਲ ਆਪਦੇ ਗੁਰੂ ਦੇ ਦਿੱਤੇ ਹੋਏ, ਸੰਗਤਾਂ ਦੇ ਦਿੱਤੇ, ਪਰ ਮੈਂ ਉਹਨਾਂ ਨੂੰ ਸਾਧਨ ਲੈ ਕੇ ਦਿੱਤੇ, ਜਥਿਆਂ ਨੂੰ, ਸਭ ਦਫ਼ਤਰਾਂ ਨੂੰ, ਕਿ ਉਹ ਧਰਮ ਪ੍ਰਚਾਰ ਤੇ ਜਾਣ। ਉਹ ਧਰਮ ਪ੍ਰਚਾਰ ਤੇ ਜਾਂਦੇ ਰਹੇ। ਧਰਮ ਪ੍ਰਚਾਰ ਤੇ ਉਹਨਾਂ ਦੇ ਜਾਣ ਦੇ ਨਾਲ ਇਸ ਚੀਜ਼ਾਂ ਤੇ ਰੁਕਾਵਟ ਪਈ, ਪਤਿਤ ਪੁਣੇ ਤੇ ਪਈ, ਨਸ਼ਿਆਂ ਤੇ ਪਈ। ਫਿਰ ਜਿਹੜਾ ਧਰਮ ਪਰਿਵਰਤਨ ਸੀ ਸਾਡੇ ਇੱਧਰ ਕੁਰੂਕਸ਼ੇਤਰ ਭੇਵੇ ਏਰੀਏ ਦੇ ਵਿੱਚ ਵੀ ਹੈਗਾ ਸੀਗਾ, ਉੱਥੇ ਵੀ ਰੁਕਾਵਟ ਪਈ। ਸੋ ਕਹਿਣ ਤੋਂ ਭਾਵ ਆ ਕਿ ਅਸੀਂ ਯਤਨ ਕੀਤੇ, ਕਈ ਸੰਸਥਾਵਾਂ ਨੇ ਇੰਡੀਵਿਜੂਅਲ ਤੌਰ ਤੇ ਵੀ ਯਤਨ ਕੀਤੇ, ਪਰ ਹੁਣ ਪ੍ਰਚਾਰ ਦੀ ਕਮੀ ਨਹੀਂ, ਮੰਨਣ ਦੀ ਕਮੀ ਆ। ਪ੍ਰਚਾਰ ਤਾਂ ਹੋ ਰਿਹਾ ਪਰ ਕੋਈ ਮੰਨਦਾ ਨਹੀਂ।
ਕਿਉਂ ਨਹੀਂ ਮੰਨਦਾ? ਕਾਰਨ
ਮੰਨਣ ਦੀ ਕਮੀ ਆ, ਮੰਨਣਾ ਨਹੀਂ ਚਾਹੁੰਦੇ। ਜਿਹੜੇ ਹੈਗੇ ਆ ਸੁੱਖਾਂ ਦੇ ਸਾਧਨ ਵੱਧ ਗਏ ਆ, ਸਵਾਰਥ, ਲਾਲਚ, ਵਿਸ਼ੇ ਵਿਕਾਰਾਂ ਦਾ, ਭੋਗ ਵਿਲਾਸਾਂ ਦਾ, ਨਸ਼ਿਆਂ ਦਾ, ਇਹਨਾਂ ਦਾ ਵਰਤਾਰਾ ਵਧਿਆ ਹੋਇਆ। ਮੂਲ ਨਾਲੋਂ ਟੁੱਟੇ ਆ, ਸਿਧਾਂਤ ਨਾਲੋਂ ਟੁੱਟੇ ਆ। ਤਾਂ ਹੀ ਅੱਜ ਗੁਰੂ ਸਾਹਿਬ ਨੇ ਵੀ ਇੱਕ ਪੱਧਰ ਤੇ ਜਾ ਕੇ ਜਾਤ ਪਾਤ ਨੂੰ ਇੱਕ ਕੀਤਾ ਸੀਗਾ ਵੀ ਇੱਕ ਸਿਧਾਂਤ ਵਿੱਚ ਜਾਤ ਪਾਤ ਕੋਈ ਨਹੀਂ ਆ, ਸਾਰੇ ਬਰਾਬਰ ਆ। ਪਰ ਇੱਥੇ ਜਿੱਥੇ ਹੁਣ ਧਰਮਾਂ ਦਾ ਵਿਤਕਰਾ, ਉਹ ਉਸ ਚੀਜ਼ ਨੂੰ ਹੀ ਸਮਝਣ ਲੱਗ ਗਏ ਵੀ ਜਾਤ ਪਾਤ ਕੋਈ ਨਹੀਂ ਆ। ਹੁਣ ਧਰਮਾਂ ਦਾ ਵਖਰੇਵਾਂ, ਸਿਧਾਂਤਾਂ ਦਾ ਵਖਰੇਵਾਂ, ਮਰਿਆਦਾਵਾਂ ਦਾ, ਪਰੰਪਰਾਵਾਂ ਦਾ ਵਖਰੇਵਾਂ, ਪਰ ਉੱਥੇ ਉਹ ਕਹਿ ਦਿੰਦੇ ਆ ਕਿ ਨਹੀਂ, ਸਾਰੇ ਇੱਕੋ ਆ। ਵੀ ਉਸ ਚੀਜ਼ ਦਾ ਜਿਵੇਂ ਰਿਸ਼ਤੇ ਨਾਤੇ ਵੀ ਜੁੜਦੇ ਆ, ਬੱਚੇ ਬੱਚੀਆਂ ਆਪ ਰਿਸ਼ਤੇ ਨਾਤੇ ਜੋੜ ਲੈਂਦੇ ਆ। ਪਰ ਉਹ ਚੀਜ਼ਾਂ ਜਿਹੜੀਆਂ ਨੇ, ਉਹ ਜਿੱਥੇ ਸਾਡਾ ਇੱਕ ਧਰਮ ਦੇ ਵਿੱਚ ਜਾਤ ਪਾਤ ਆ, ਉਸ ਚੀਜ਼ ਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਕਿ ਨਹੀਂ ਭਾਈ, ਜਿੱਥੇ ਧਰਮਾਂ ਦੇ ਵਖਰੇਵੇਂ ਆ, ਹਰੇਕ ਨੂੰ ਆਪਣਾ ਧਰਮ ਮੁਬਾਰਕ ਆ, ਦੂਜੇ ਧਰਮ ਦਾ ਸਤਿਕਾਰ ਕਰਨਾ ਚਾਹੀਦਾ। ਪਰ ਇੱਥੇ ਜਾ ਕੇ ਮੈਂ ਕਹਿੰਦਾ ਕਿ ਧਰਮ ਪ੍ਰਚਾਰ ਦੀ ਕੋਈ ਕਮੀ ਨਹੀਂ ਆ। ਗੁਰੂ ਘਰਾਂ 'ਚ ਰੋਜ਼ ਗੁਰਬਾਣੀ ਦਾ ਪਾਠ ਹੁੰਦਾ, ਪ੍ਰਚਾਰ ਹੁੰਦਾ, ਘਰਾਂ 'ਚ ਵੀ ਹੁੰਦਾ, ਵਿਰਲੇ ਘਰ ਆ ਚਲੋ ਜਿਨ੍ਹਾਂ 'ਚ ਨਹੀਂ ਹੁੰਦਾ, ਪਰ ਸਾਰਾ ਕੁਛ ਦਾ ਪਤਾ ਹੁੰਦਿਆਂ ਵੀ, ਸਾਰੇ ਕਾਸ਼ੇ ਦਾ ਪਤਾ ਵੀ ਆ, ਗੁਰਬਾਣੀ ਦੇ ਬਚਨ ਨੇ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਕਿ ਉਹ ਕਾਹਦੀ ਸਿਆਣਪ ਆ ਵੀ ਹੱਥ ਵਿੱਚ ਦੀਵਾ ਹੋਵੇ, ਲਾਲਟੈਨ ਹੋਵੇ, ਰੋਸ਼ਨੀ ਹੋਵੇ, ਪ੍ਰਕਾਸ਼ ਹੋਵੇ, ਫਿਰ ਵੀ ਬੰਦਾ ਖੂਹ 'ਚ ਡਿੱਗ, ਕੋਈ ਹਨੇਰੇ 'ਚ ਖੂਹ 'ਚ ਡਿੱਗ ਪਏ ਗੱਲ ਵੱਖਰੀ ਆ, ਪਰ ਜਿਹਦੇ ਹੱਥ ਵਿੱਚ ਰੋਸ਼ਨੀ ਆ, ਚਾਨਣ ਆ, ਅੱਗੇ ਟੋਆ ਦਿਸ ਵੀ ਰਿਹਾ, ਫਿਰ ਵੀ ਉਹ ਖੂਹ ਦੇ ਵਿੱਚ, ਟੋਏ ਦੇ ਵਿੱਚ ਡਿੱਗ ਪਵੇ, ਤਾਂ ਫਿਰ ਕਹਿਣਾ ਪਊ ਮੂਰਖਤਾ, ਕਾਹੇ ਕੀ ਕੁਸਲਾਤ, ਕਾਹਦੀ ਸਿਆਣਪ ਆ, ਗੁਰਬਾਣੀ ਦੇ ਬਚਨ ਆ। ਸੋ ਇਸੇ ਤਰੀਕੇ ਨਾਲ ਅੱਜ ਪ੍ਰਚਾਰ ਦੀ ਕਮੀ ਨਹੀਂ, ਸਭ ਕੁਝ ਹੈ, ਮੰਨਣ ਦੀ ਕਮੀ ਹੈ ਕਿ ਅਸੀਂ ਮੰਨਣਾ ਨਹੀਂ ਚਾਹੁੰਦੇ। ਸਾਰਾ ਕੁਝ ਜਾਣਦੇ ਹੋਏ ਵੀ ਨਸ਼ਿਆਂ ਦਾ ਸੇਵਨ, ਸ਼ਰਾਬ ਦੀ ਬੋਤਲ ਤੇ ਵੀ ਲਿਖਿਆ ਹੁੰਦਾ ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਆ। ਤਮਾਕੂ ਦੀ ਦੁਕਾਨ ਤੇ ਵੀ ਲਿਖਿਆ ਹੋਇਆ ਕਿ ਤਮਾਕੂ ਨਾਲ ਕੈਂਸਰ ਹੁੰਦਾ, ਫਿਰ ਵੀ ਲੋਕ ਲੈ ਰਹੇ ਆ। ਬਸ ਆਹੀ ਚੀਜ਼ ਆ ਵੀ ਮੰਨਣ ਦੀ ਕਮੀ ਆ, ਪਤਾ ਸਭ ਕੁਝ ਆ ਪਰ ਲੋਕ ਮੰਨਣਾ ਨਹੀਂ ਚਾਹੁੰਦੇ।
ਜੀ, ਤਾਂ ਤੁਸੀਂ ਕਹਿ ਰਹੇ ਹੋ ਕਿ ਪ੍ਰਚਾਰ ਵੀ ਬਹੁਤ ਹੁੰਦਾ ਹੈ, ਪਰ ਜੇਕਰ ਨੌਜਵਾਨੀ ਦੀ ਗੱਲ ਕਰਕੇ, ਖਾਸ ਕਰਕੇ ਨੌਜਵਾਨੀ ਕਿਸੇ ਵੀ ਦੇਸ਼ ਦੀ ਸਟੇਟ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਨੌਜਵਾਨੀ ਬਹੁਤ ਟੁੱਟ ਰਹੀ ਹੈ ਸਿੱਖੀ ਦੇ ਨਾਲ। ਇਹ ਤਸਵੀਰਾਂ ਸਾਹਮਣੇ ਆਈਆਂ ਬੀਤੇ ਸਮੇਂ ਦੇ ਵਿੱਚ ਵੀ। ਇੱਕ 90 ਦਾ ਦੌਰ ਹੁੰਦਾ ਹੈ ਜਦੋਂ ਆਮ ਦਸਤਾਰਾਂ ਨੌਜਵਾਨਾਂ ਦੇ ਸਿਰਾਂ ਤੇ ਹੁੰਦੀਆਂ ਸਨ, ਉਦੋਂ ਪ੍ਰਚਾਰ ਦੇ ਇੰਨੇ ਸਾਧਨ ਵੀ ਨਹੀਂ ਸਨ, ਸੋਰਸ ਨਹੀਂ ਸਨ। ਹੁਣ ਪ੍ਰਚਾਰ ਦੇ ਸਾਧਨ ਬਹੁਤ ਹੈ, ਸੋਰਸ ਬਹੁਤ ਆ ਗਿਆ, ਪਰ ਨੌਜਵਾਨੀ ਟੁੱਟ ਰਹੀ ਹੈ ਪ੍ਰਚਾਰ ਦੇ ਨਾਲੋਂ ਵੀ ਤੇ ਸਿੱਖੀ ਦੇ ਨਾਲੋਂ ਵੀ। ਤੇ ਗੁਰਦੁਆਰੇ ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਆ, ਤੁਹਾਡੇ ਪਿੰਡ ਦੇ ਵਿੱਚ ਵੀ ਹੋਣਗੇ। ਸਾਡੇ ਨੇੜੇ ਇੱਕ ਪਿੰਡ ਹੈ, ਉਹਦਾ ਨਾਂ ਹਰਨਾਮ ਸਿੰਘ ਵਾਲਾ, ਉੱਥੇ ਜ਼ਿਮੀਂਦਾਰਾਂ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਉੱਥੇ ਜਿਹੜੇ ਮੱਧ ਵਰਗੀ ਲੋਕ ਆ, ਗਰੀਬ ਵਰਗ ਦੇ ਲੋਕ ਆ, ਉਹਨਾਂ ਨੂੰ ਉੱਥੇ ਵੜਨ ਹੀ ਨਹੀਂ ਦਿੱਤਾ ਜਾ ਰਿਹਾ। ਇਹ ਵੀ ਇੱਕ ਮੇਨ ਕਾਰਨ ਹੈ, ਨਫ਼ਰਤ ਪੈਦਾ ਹੋ ਜਾਂਦੀ ਹੈ ਉੱਥੇ।
ਦੇਖੋ, ਇੱਕ ਗੱਲ ਤਾਂ ਇਹ ਹੈ ਨਾ, ਗੱਲ ਜੋ ਮੈਂ ਪਹਿਲਾਂ ਕਹਿ ਚੁੱਕਾ, ਚਾਹੇ ਨੌਜਵਾਨੀ ਵੀ ਆ, ਫਰਸਟ੍ਰੇਟ ਹੋ ਰਹੇ ਆ ਜ਼ਿਆਦਾ। ਉਹ ਕਾਰਨ ਗੁਰਬਾਣੀ ਨਾਲੋਂ, ਗੁਰ ਇਤਿਹਾਸ ਨਾਲੋਂ ਟੁੱਟ ਕੇ। ਜੇ ਗੁਰਬਾਣੀ ਤੇ ਗੁਰ ਇਤਿਹਾਸ ਨਾਲ ਤੇ ਪਿਛਲਾ ਜੋ ਬੀਤਿਆ ਉਹਦੇ ਤੋਂ ਸਾਰੀ ਸਿਆਣਪ ਲੈ ਕੇ, ਸਿੱਖਿਆ ਲੈ ਕੇ, ਤਾਂ ਫਿਰ ਮੈਂ ਸਮਝਦਾ ਫਿਰ ਭਟਕਣਾ ਮੁੱਕ ਜਾਊਗੀ। ਭਟਕਣਾ ਜਿਹੜਾ ਫਰਸਟ੍ਰੇਟ ਹੋ ਰਹੇ ਨੌਜਵਾਨ, ਉਹ ਇਸ ਕਾਰਨ ਕਰਕੇ ਆ। ਜਿਹੜੇ ਨੌਜਵਾਨ ਸਮਝਦੇ ਆ ਬੜੀ ਚੜ੍ਹਦੀ ਕਲਾ 'ਚ ਨੇ, ਜਿਹੜੇ ਗੁਰਬਾਣੀ ਨੂੰ, ਗੁਰ ਇਤਿਹਾਸ ਨੂੰ, ਆਪਣੀ ਵਿਰਾਸਤ ਨੂੰ, ਆਪਣੀਆਂ ਪਰੰਪਰਾਵਾਂ ਨੂੰ, ਆਪਣੇ ਸਿਧਾਂਤਾਂ ਨੂੰ, ਉਹ ਬੜੀ ਚੜ੍ਹਦੀ ਕਲਾ 'ਚ ਨੇ, ਉੱਥੇ ਕੋਈ ਦਿੱਕਤ ਨਹੀਂ ਆ। ਪਰ ਜਿਹੜੇ ਨੌਜਵਾਨ ਤਾਂ ਹਨ, ਪਰ ਨਾ ਗੁਰਬਾਣੀ ਆ, ਨਾ ਗੁਰ ਇਤਿਹਾਸ ਆ, ਨਾ ਸਿਧਾਂਤ ਆ, ਨਾ ਪਰੰਪਰਾ।
ਉਹਨਾਂ ਨੂੰ ਜੋੜਿਆ ਕਿਵੇਂ ਜਾਊਗਾ ਫਿਰ? ਉਹਨਾਂ ਨੂੰ ਜੋੜਨਾ ਤਾਂ ਪੈਣਾ।
ਨਹੀਂ, ਉਹਦਾ ਯਤਨ ਤਾਂ ਹੈ ਹੀ ਆ, ਯਤਨ ਤਾਂ ਜਾਰੀ ਹੈ, ਸੰਸਥਾਵਾਂ ਪ੍ਰਚਾਰ ਪ੍ਰਸਾਰ ਤਾਂ ਕਰ ਹੀ ਰਹੀਆਂ ਨੇ। ਪਰ ਉਹਨਾਂ ਦਾ ਖੁਦ ਵੀ ਹੈ ਨਾ, ਜੇ ਕੋਈ ਮਤਲਬ ਕਹੇ ਮੈਂ ਨਾ ਮਾਨੂੰ, ਮੈਂ ਨਾ ਮਾਨੂੰ, ਜਿਹਨੇ ਮੰਨਣਾ ਹੀ ਨਹੀਂ ਹੈ, ਫਿਰ ਉਹਦੇ ਵਾਸਤੇ ਤਾਂ ਮੁਸ਼ਕਲ ਆ। ਸੋਸ਼ਲ ਮੀਡੀਆ ਤੇ ਜਾਂ ਆਪਣਾ ਵੈਸੇ ਵੀ ਪ੍ਰਚਾਰ ਪ੍ਰਸਾਰ ਹੀ ਇੱਦਾਂ ਦਾ ਹੋ ਰਿਹਾ ਕਿ ਅੱਜ ਕਿਸੇ ਦੇ ਤਨ ਤੇ ਕੱਪੜੇ ਨਹੀਂ ਰਹਿਣ ਦਿੱਤੇ ਜਾ ਰਹੇ, ਹਰੇਕ ਦੇ ਕੱਪੜੇ ਪਾੜੇ ਜਾ ਰਹੇ ਆ, ਹਰੇਕ ਦੇ ਉੱਤੇ ਜਿਹੜੀ ਹੈ ਕ੍ਰਿਟੀਸਾਈਜ਼ਮ ਬਹੁਤ ਜ਼ਿਆਦਾ ਹੋ ਗਿਆ, ਇਲਜ਼ਾਮਬਾਜ਼ੀ ਬਹੁਤ ਹੋ ਗਈ, ਸਬੂਤਾਂ ਦੀ ਲੋੜ ਹੀ ਨਹੀਂ ਸਮਝਦੇ ਕਿ ਕੋਈ ਹੈ ਵੀ ਹੈ ਜਾਂ ਨਹੀਂ ਹੈ। ਇੱਕ ਗੱਲ ਸਵੇਰੇ ਵੈਸੇ ਹੀ ਕੋਈ ਝੂਠ ਬੋਲ ਕੇ ਫੈਲਾ ਦੇ ਸੋਸ਼ਲ ਮੀਡੀਆ ਤੇ, ਤਾਂ ਦੁਪਹਿਰ ਤੱਕ ਸਾਰਾ ਸੋਸ਼ਲ ਮੀਡੀਆ ਭਰ ਜਾਂਦਾ ਹੈ। ਜੇ ਦੁਪਹਿਰੇ ਕੋਈ ਝੂਠੀ ਗੱਲ ਹੀ ਕਹਿ ਦੇਵੇ, ਤੇ ਆਥਣ ਤੱਕ ਸਾਰਾ
ਪਰ Daduwal ਸਾਹਿਬ, ਇੱਕ ਗੱਲ ਹੋਰ ਹੈ ਕਿ ਸੱਚ ਨੇ ਤਾਂ ਸਾਹਮਣੇ ਆਈ ਜਾਣਾ, ਚਾਹੇ ਝੂਠ ਤੁਸੀਂ ਜਿੰਨਾ ਮਰਜ਼ੀ ਫੈਲਾ ਲਓ।
ਪਰ ਉਹ ਸਮਾਂ ਲੱਗਦਾ, ਸਮਾਂ ਲੱਗਦਾ ਨਾ। ਜਦੋਂ ਕਹਿੰਦੇ ਅਬ ਪਛਤਾਏ ਕਿਆ ਹੋਤ ਜਬ ਚਿੜੀਆਂ ਚੁਗ ਗਈ ਖੇਤ, ਜਦੋਂ ਸਾਰਾ ਕੁਝ ਤਾਰ ਤਾਰ ਹੀ ਹੋ ਜਾਂਦਾ, ਉਦੋਂ ਬਾਅਦ ਚ ਸੱਚ ਸਾਹਮਣੇ ਆਇਆ ਤਾਂ ਕੀ ਆਇਆ। ਸੋ ਇਸ ਕਾਰਨ ਕਰਕੇ ਜਿਹੜਾ ਅੱਜ ਕੋਈ ਸਬੂਤ ਨਹੀਂ ਮੰਗਦਾ, ਕੋਈ ਡੀਪਲੀ ਨਹੀਂ ਜਾਣਾ ਚਾਹੁੰਦਾ ਕੋਈ ਸਮਝਣਾ ਨਹੀਂ ਚਾਹੁੰਦਾ।
ਜੀ,
ਬਸ ਜਿਹੜੀ ਗੱਲ ਆਈ ਇੱਟ ਤੇ ਇੱਟ ਮਾਰੀ ਜਾਂਦੇ ਆ, ਬਸ ਉਸੇ ਗੱਲ ਦੇ ਉੱਤੇ ਜਿਹੋ ਜਿਹਾ ਨੈਰੇਟਿਵ ਸਿਰਜਿਆ ਜਾਂਦਾ ਕੁਛ ਲੋਕਾਂ ਵੱਲੋਂ ਜਾਂ IT wing ਕਿਸੇ ਦਾ ਹੋਵੇ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ, ਉਹਦੇ ਸ਼ਿਕਾਰ ਹੋ ਜਾਂਦੇ ਆਪਾਂ। ਝੱਟ ਹੀ ਜਿਹੜਾ ਨੈਰੇਟਿਵ ਸਿਰਜਿਆ ਜਾਂਦਾ ਉਹਦੇ ਸ਼ਿਕਾਰ ਹੋ ਜਾਂਦੇ ਆ, ਸਮਝਦੇ ਨਹੀਂ ਆ।
ਸਿੱਖ ਆਗੂ ਸ਼ਿਕਾਰ ਹੋਏ ਇਸ ਚੀਜ਼ ਦੇ?
ਹਾਂਜੀ,
ਸਿੱਖ ਆਗੂ ਸ਼ਿਕਾਰ ਹੋਏ ਇਸ ਚੀਜ਼ ਦੇ?
ਹਾਂ, ਇਹਦੇ 'ਚ ਵੀ ਹੈ, ਸਿੱਖ ਆਗੂਆਂ 'ਚ ਵੀ ਹੈ। ਬਸ ਇੱਕ ਦੂਜੇ ਦੇ ਕੱਪੜੇ ਪਾੜਨ ਵਾਸਤੇ ਬਹੁਤ ਕੁਛ ਇਸ ਤਰ੍ਹਾਂ ਦਾ ਹੈਗਾ ਵੀ ਜਿਹੜੀ ਗੱਲ ਹੈ ਵੀ ਨਹੀਂ ਉਸੇ ਨੂੰ ਹੀ ਮਤਲਬ ਮੰਨੀ ਜਾਣਾ ਇੱਕ ਦੂਜੇ ਦੇ ਉੱਤੇ। ਬਸ ਜਿਹੜੀ ਗੱਲ ਫਲੈਸ਼ ਹੋ ਗਈ ਉਹਦਾ ਆਧਾਰ ਹੈ ਜਾਂ ਨਹੀਂ ਹੈ ਕੋਈ, ਉਹਦਾ ਕੋਈ ਸੱਚਾਈ ਹੈ ਜਾਂ ਨਹੀਂ, ਇਸ ਚੀਜ਼ ਦੀ ਲੋੜ ਨਹੀਂ ਹੈ। ਬਸ ਕਹਿਤਾ ਸੋ ਕਹਿਤਾ, ਬਸ ਉਸੇ ਗੱਲ ਨਹੀਂ ਸ਼ਾਮ ਤੱਕ ਚੱਲੀ ਜਾਣਾ। ਜਦੋਂ ਉਹਨੂੰ ਸੱਚਾਈ ਸਾਹਮਣੇ ਆਉਂਦੀ ਆ ਉਦੋਂ ਨੂੰ ਸਾਰਾ ਕੁਝ ਜਿਹੜਾ ਵਾ ਉਹ ਖੂਹ ਖਾਤੇ ਪਿਆ ਹੁੰਦਾ, ਉਹ ਮੁੜ ਕੇ ਕਵਰ ਹੀ ਨਹੀਂ ਹੁੰਦਾ। ਨੁਕਸਾਨ ਹੋਣ ਵਾਲੇ ਦਾ ਨੁਕਸਾਨ ਹੋ ਜਾਂਦਾ, ਪਰ ਉਹ ਕਵਰ ਹੀ ਨਹੀਂ ਹੁੰਦਾ। ਸੋ ਇਸ ਤਰ੍ਹਾਂ
Daduwal ਜੀ, ਇੱਕ ਡਾਕਟਰ ਰਣਵੀਰ ਸਿੰਘ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਸਿਫਾਰਸ਼ੀ ਸਿੰਘ ਰੱਖੇ ਹੋਏ ਆ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉਹਨਾਂ ਨੇ ਇੱਕ ਨਿੱਜੀ ਗੁਰਦੁਆਰਾ ਦਾ ਨਾਂ ਨਹੀਂ ਲਿਆ, ਸਾਰਿਆਂ ਦੇ ਨਾਂ ਲਿਆ ਕਿ ਉਹਨਾਂ ਨੇ ਵੀ ਨੁਕਸਾਨ ਕੀਤਾ।
ਹੁੰਦਾ ਹੀ ਹੈ, ਜਦੋਂ ਅਯੋਗ ਗਧੇ ਦੀ ਥਾਂ ਘੋੜੇ ਦੀ ਥਾਂ ਤੇ ਗਧਾ ਨਹੀਂ ਨਾ ਲੈ ਸਕਦਾ ਹੁਣ ਘੋੜਾ ਘੋੜਾ ਹੁੰਦਾ, ਗਧਾ ਗਧਾ ਹੁੰਦਾ।
ਜੀ।
ਹੁਣ ਜੇ ਘੋੜਿਆਂ ਦੀ ਥਾਂ ਤੇ ਗਧੇ ਬਿਠਾਵਾਂਗੇ ਤਾਂ ਫਿਰ ਆ ਵੀ ਕੁਛ ਹੁੰਦਾ ਕਿ ਜੇ ਹੁਣ ਜਿਹੜਾ ਮੁਲਾਜ਼ਮ ਆ, ਜਿਹੜਾ ਭਾਰ ਹੀ 50 ਕਿੱਲੋ ਚੱਕ ਸਕਦਾ ਹੋਏ, ਉਹਨੂੰ ਅਸੀਂ ਕਾਊਂਟਰ ਰੱਖਾਂਗੇ ਤੇ ਉਹ ਕਰੂਗਾ ਕੀ? ਜਿਹਨੂੰ ਪਤਾ ਹੀ ਨਹੀਂ, ਉਹ ਜਿਹਦਾ ਲੈਵਲ ਹੀ ਨਹੀਂ ਹੈ, ਪੰਜਵੀਂ ਕਲਾਸ ਦਾ ਵਿਦਿਆਰਥੀ ਹੈ, ਗੱਲਾਂ BA ਦੀਆਂ ਉਹਦੇ ਤੋਂ ਲੈਣੀਆਂ ਚਾਹਾਂਗੇ ਜਾਂ MA PhD ਦੀਆਂ, ਤਾਂ ਫਿਰ ਪੰਜਵੀਂ ਦੇ ਵਿਦਿਆਰਥੀ ਨੇ PhD ਦੀਆਂ ਗੱਲਾਂ ਨਹੀਂ ਕਰਨੀਆਂ। ਸੋ ਇਸ ਤਰੀਕੇ ਨਾਲ ਜਦੋਂ ਅਯੋਗ ਵਿਅਕਤੀਆਂ ਨੂੰ ਅਸੀਂ ਅੱਗਾ ਦਿਆਂਗੇ ਜਿਹੜੀ ਕਿ ਉਹਨਾਂ ਦੀ ਥਾਂ ਨਹੀਂ ਹੈ, ਤੇ ਫਿਰ ਆਹੀ ਕੁਛ ਹੋਊਗਾ। ਰਿਜ਼ਰਵੇਸ਼ਨ 'ਚ ਵੀ ਆਪਾਂ ਦੇਖਦੇ ਹਾਂ, ਜਿਹੜਾ ਦੇਸ਼ ਦਾ ਸੰਵਿਧਾਨ ਆ, ਰਿਜ਼ਰਵੇਸ਼ਨ 'ਚ ਇੱਕ 70-80% ਪੜ੍ਹਿਆ ਜਿਹੜਾ ਜਨਰਲ ਵਾਲਾ ਉਹ ਰਹਿ ਜਾਂਦਾ, ਤੇ ਜਿਹੜਾ 40% ਵਾਲਾ SC ਆ ਉਹ ਅੱਗੇ ਆ ਜਾਂਦਾ ਵਾ, ਕਿਉਂਕਿ ਉਹਨੂੰ ਇਸ ਗੱਲ ਦਾ ਲਾਭ ਮਿਲਦਾ ਵਾ ਕਿ ਉਹ ਸੰਵਿਧਾਨਕ ਰਿਜ਼ਰਵੇਸ਼ਨ ਦੇ ਕੋਟੇ 'ਚ ਆ ਗਿਆ, ਪਰ ਉਹਦੀ ਐਜੂਕੇਸ਼ਨ ਦਾ ਲੈਵਲ 40% ਦਾ ਸੀ, ਜਨਰਲ ਵਾਲੇ ਦਾ 70-80% ਸੀ, ਪਰ ਉਹ ਰਹਿ ਜਾਂਦਾ। ਸੋ ਇਸ ਤਰੀਕੇ ਦੇ ਨਾਲ ਜਦੋਂ ਅਸੀਂ ਜਿਸ ਯੋਗਤਾ ਦਾ ਮਾਲਕ ਆ ਔਰ ਜਿਸ ਜਗ੍ਹਾ ਤੇ ਜੋ ਯੋਗਤਾ ਚਾਹੀਦੀ ਆ, ਜਦੋਂ ਉਹ ਨਹੀਂ ਲਾਵਾਂਗੇ ਤਾਂ ਫਿਰ ਹਾਲਾਤ ਆਹੀ ਹੋਣਗੇ ਜਿਹੜੇ ਹੋ ਰਹੇ ਆ। ਹਾਲਾਤ ਤਾਂ ਹੀ ਰੋਕੇ ਜਾ ਸਕਦੇ ਆ ਜੇ ਘੋੜੇ ਵਾਲੇ ਥਾਂ ਘੋੜਾ ਹੋਊਗਾ, ਗਧੇ ਵਾਲੇ ਥਾਂ ਗਧਾ ਹੋਊਗਾ।
ਉਹ ਪਛਾਣ ਕਿਵੇਂ ਹੋਊ ਘੋੜੇ ਦੇ ਗਧੇ ਦੀ? ਅੱਜ ਲਿਬਾਸ ਬਹੁਤ ਪਾਏ ਹੋਏ ਆ।
ਗੱਲ ਲਿਬਾਸ ਦੀ ਵੀ ਨਹੀਂ ਹੈ, ਗੱਲ ਇਹ ਹੈ ਲਿਬਾਸ ਇਹਦੇ 'ਚ ਵੀ ਆਪਾਂ ਨੇ ਦੇਖਣਾ, ਲਿਬਾਸੇ ਖਿਜ਼ਰ ਮੇਂ ਨੇਕੋਂ ਰਾਹਜ਼ਨ ਵੀ ਫਿਰਤੇ ਹੈ। ਅਗਰ ਦੁਨੀਆ ਮੇਂ ਰਹਿਣਾ ਹੈ ਤਾਂ ਪਹਿਚਾਨ ਪੈਦਾ ਕਰ। ਇਹ ਤਾਂ ਸਾਨੂੰ ਖੁਦ ਨੂੰ ਪਹਿਚਾਨ ਪੈਦਾ ਕਰਨੀ ਪਊ ਕਿ ਲਿਬਾਸ, ਧਾਰਮਿਕ ਲਿਬਾਸ ਦੇ ਵਿੱਚ ਲੁਟੇਰੇ ਵੀ ਹੋ ਸਕਦੇ ਆ, ਪਰ ਸਾਨੂੰ ਪਹਿਚਾਨ ਪੈਦਾ ਕਰਨ ਲਈ ਉਹੀ ਗੁਰਬਾਣੀ, ਗੁਰ ਸਿਧਾਂਤ, ਗੁਰਸਾਖੀਆਂ, ਇਤਿਹਾਸਕ ਪਰੰਪਰਾਵਾਂ, ਮਰਿਆਦਾਵਾਂ, ਪਿਛੋਕੜ, ਉਹਦੇ 'ਚ ਜਾਣਾ ਪਊਗਾ। ਜਦੋਂ ਉਹ ਅਸੀਂ ਸਾਰਾ ਕੁਝ ਆਪਣਾ ਹੰਢਾ ਕੇ ਲੰਘਾਂਗੇ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਬਚ ਸਕਦੇ ਹਾਂ।
ਜੀ।
ਤਾਂ ਹੀ ਸਾਨੂੰ ਇਸ ਚੀਜ਼ ਦਾ ਗਿਆਨ ਜਿਹੜਾ ਉਹ ਹਾਸਲ ਹੋ ਸਕਦਾ।
ਜੀ, ਗੁਰਦੁਆਰਾ ਸਾਹਿਬ ਦੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਖਾਲਸਾ ਜੀ ਕਿ ਇੱਕ ਪਿੰਡ ਦੇ ਵਿੱਚ ਇੱਕੋ ਹੀ ਹੋਣਾ ਚਾਹੀਦਾ।
ਦੇਖੋ, ਇਹ ਤਾਂ ਲੰਬੇ ਸਮੇਂ ਤੋਂ ਗੱਲ ਚੱਲ ਰਹੀ ਆ, ਪਰ ਜਦੋਂ ਸਾਡੇ ਅਸਲ ਬਣੇ ਸੀ ਉਹ ਕੰਟਰੋਲ ਉਦੋਂ ਹੋਣਾ ਚਾਹੀਦਾ ਸੀਗਾ।
ਇੱਕ ਇਹ ਵੀ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਇਹ ਰਮਦਾਸੀਆ ਸਿੱਖਾਂ ਦਾ ਗੁਰਦੁਆਰਾ ਸਾਹਿਬ ਹੋ ਗਿਆ, ਇਹ ਮਜ਼੍ਹਬੀ ਸਿੱਖਾਂ ਦਾ ਗੁਰਦੁਆਰਾ ਸਾਹਿਬ ਹੋ ਗਿਆ, ਇਹ ਜੱਟ ਭਾਈਚਾਰੇ ਦਾ ਹੋ ਗਿਆ, ਜ਼ਿਮੀਂਦਾਰਾਂ ਦਾ ਗੁਰਦੁਆਰਾ ਸਾਹਿਬ ਹੋ ਗਿਆ। ਇਹ ਵੀ ਬਹੁਤੇ ਪਿੰਡਾਂ ਦੇ ਵਿੱਚ ਗੱਲਾਂ ਹੈਗੀਆਂ ਨੇ।
ਇਹ ਵੀ ਤਾਂ ਹੀ ਹੋਇਆ, ਗੁਰਬਾਣੀ ਤੇ ਗੁਰ ਇਤਿਹਾਸ ਨੂੰ, ਪਰੰਪਰਾਵਾਂ, ਮਰਿਆਦਾਵਾਂ, ਪਿਛੋਕੜ ਨੂੰ ਪਾਸੇ ਛੱਡਿਆ ਗਿਆ। ਜਾਤਾਂ ਗੋਤਾਂ ਦੇ ਨਾਂ ਤੇ ਗੁਰਦੁਆਰੇ ਬਣ ਗਏ। ਜਾਤ ਗੋਤ ਤਾਂ ਸਤਿਗੁਰ ਨੇ ਤਾਂ ਖਾਲਸੇ ਕੀ ਜਾਤ ਪਾਤ ਖਾਲਸਾ ਹੀ ਮਾਨੋ ਭਾਈ, ਇਹੀ ਸਤਿਗੁਰ ਦਾ ਉਪਦੇਸ਼ ਹੈ।
ਜੀ।
ਕੀਟਾਂ ਅੰਦਰ ਜਿਵੇਂ ਆਖਿਆ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਕਿ ਜਿਹੜੇ ਨੀਚਾਂ ਅੰਦਰ ਨੀਚ, ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸਮਾਲੀਅਨ ਉੱਥੈ ਨਦਰ ਤੇਰੀ ਬਖਸ਼ੀਸ। ਔਰ ਸਤਿਗੁਰ ਸੱਚੇ ਪਾਤਸ਼ਾਹ ਦੇ ਬਚਨ ਨੇ ਕਿ ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੋਸਾਈਆਂ ਮੇਰਾ ਮਾਥੈ ਛਤਰ ਧਰੈ। ਮਾਨ ਸਨਮਾਨ ਸਤਿਗੁਰ ਨੇ ਦਿੱਤਾ ਸੀ। ਇਸ ਕਰਕੇ ਜਾਤਾਂ ਗੋਤਾਂ ਦੇ ਨਾਂ ਤੇ ਵੱਖਰੇ ਗੁਰਦੁਆਰੇ, ਵੱਖਰੇ ਭਾਂਡੇ, ਵੱਖਰਾ ਅੰਮ੍ਰਿਤ, ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ। ਇਹ ਗੁਰੂ ਦਾ ਸਿਧਾਂਤ ਨਹੀਂ, ਗੁਰੂ ਦੀ ਮਰਿਆਦਾ। ਇਸ ਚੀਜ਼ ਨੇ ਵੀ ਸਾਨੂੰ ਪਛਾੜਿਆ ਕਿ ਪਿੰਡਾਂ 'ਚ ਜਾਤਾਂ ਗੋਤਾਂ ਦੇ ਨਾਂ ਤੇ ਗੁਰਦੁਆਰੇ ਬਣੇ, ਜਾਂ ਆਪਣੀ ਸੁਵਿਧਾ ਲਈ ਅਸੀਂ ਇੱਕ ਗੁਰੂ ਘਰ ਛੱਡ ਕੇ ਦੂਸਰਾ ਬਣਾ ਲਿਆ ਕਿ ਸਾਨੂੰ ਉੱਧਰ ਦੂਸਰੇ ਪਾਸੇ ਜਾਣਾ ਪੈਂਦਾ ਜੀ ਪਿੰਡ ਦੇ, ਅਸੀਂ ਆਪਣੇ ਵਾਲੇ ਪਾਸੇ, ਅਸੀਂ ਬਾਬੇ ਦੇ ਘਰ ਨਹੀਂ ਜਾਣਾ, ਬਾਬੇ ਨੂੰ ਹੀ ਆਪਣੇ ਘਰ ਲੈ ਆਉਣਾ, ਘਰਾਂ 'ਚ ਹੀ ਪ੍ਰਕਾਸ਼ ਕਰ ਲਓ।
ਜੀ।
ਇਸ ਤਰੀਕੇ ਦੇ ਨਾਲ ਇਹ ਜਿਹੜੀ ਹੈ ਗਿਰਾਵਟ ਇਹ ਵੀ ਆਈ ਹੈ ਕਿ ਜਦੋਂ ਅਸਲ ਸ਼ੁਰੂਆਤ ਹੋਈ ਸੀਗੀ ਇੱਕ ਇੱਕ ਪਿੰਡ 'ਚ ਦੋ ਦੋ ਗੁਰਦੁਆਰਿਆਂ ਦੀ, ਉਸ ਵੇਲੇ ਕੰਟਰੋਲ ਕਰਨਾ ਚਾਹੀਦਾ ਸੀਗਾ। ਉਸ ਵੇਲੇ ਜਿਹੜੇ ਸਾਡੇ ਤਖਤਾਂ ਤੇ ਕਾਬਜ਼ ਸੀ, ਸਿਆਸਤ ਤੇ ਕਾਬਜ਼ ਸੀ, ਉਹਨਾਂ ਨੇ ਆਪਣੀ ਸੱਤਾ ਨੂੰ, ਕੁਰਸੀ ਨੂੰ ਕਾਇਮ ਰੱਖਣ ਲਈ ਹਰ ਹੀਲਾ ਵਰਤ ਲਿਆ, ਧਰਮ ਬਾਰੇ ਸੋਚਿਆ ਹੀ ਨਹੀਂ। ਜੇ ਉਦੋਂ ਧਰਮ ਬਾਰੇ ਸੋਚਿਆ ਹੁੰਦਾ ਤੇ ਅੱਜ ਹਾਲਾਤ ਅੱਜ ਆਹ ਹਾਲਾਤ ਨਾ ਹੁੰਦੇ, ਇੱਕ ਪਿੰਡ ਇੱਕ ਗੁਰਦੁਆਰਾ ਹੁੰਦਾ ਔਰ ਉੱਥੇ ਹੀ ਸਾਰੇ ਖੁਸ਼ੀ ਗਮੀ ਦੇ ਕਾਰ ਤੇ ਉਸੇ ਕਮੇਟੀ ਜੀ ਸਾਰੇ ਭਾਈਚਾਰਿਆਂ ਦੇ ਲੋਕ ਜਿਹੜੇ ਗੁਰਸਿੱਖ ਹੁੰਦੇ, ਗੁਰੂ ਵਾਲੇ ਬਣ ਜਾਂਦੇ, ਨਾ ਉਹ ਮਜ਼੍ਹਬੀ, ਨਾ ਉਹ ਰਵਿਦਾਸੀਆ, ਨਾ ਜੱਟ, ਨਾ ਝੀਵਰ, ਨਾ ਛੀਂਬਾ, ਕੁਛ ਨਾ ਰਹਿ ਜਾਂਦਾ, ਕੇਵਲ ਇੱਕ ਖਾਲਸਾ ਬਣ ਜਾਂਦਾ।
ਅੱਜ ਆਹ ਹਾਲਾਤ ਨਾ ਹੁੰਦੇ।
ਤੇ ਉਹ ਉਹਦੀ ਸੇਵਾ ਕਰਦਾ। ਸਾਰਿਆਂ ਨੂੰ ਇੱਕ ਬਰਾਬਰਤਾ, ਸਮਾਨਤਾ ਜਿਹੜੀ ਉਹ ਦਿੱਤੀ ਜਾਂਦੀ, ਪਰ ਇਹ ਹੋ ਨਹੀਂ ਸਕਿਆ, ਜਿਸ ਕਾਰਨ ਕਰਕੇ ਹਾਲਾਤ।
ਜੋ ਗੁਰੂ ਸਾਹਿਬ ਨੇ ਤਾਂ ਬਖਸ਼ਿਸ਼ ਕੀਤੀ ਸੀ ਇੱਕੋ ਖਾਲਸਾ, ਪਰ ਜੋ ਬਾਅਦ ਦੇ ਵਿੱਚ ਆਗੂ ਆਏ ਉਹਨਾਂ ਨੇ ਬਹੁਤ ਵੱਡੀਆਂ ਕੁਤਾਹੀਆਂ ਕੀਤੀਆਂ, ਤੁਸੀਂ ਉਹ ਗੱਲਾਂ ਕਹੀਆਂ ਨੇ। ਪਰ ਪਹਿਲਾਂ ਦੀਵਾਨ ਬਹੁਤ ਲੱਗਦੇ ਰਹੇ ਆ, ਚਾਹੇ ਉਹ ਢੱਡਰੀਆਂ ਵਾਲੇ ਰਣਜੀਤ ਸਿੰਘ ਦੀ ਗੱਲ ਹੋਵੇ, ਤੁਹਾਡੀ ਗੱਲ ਹੋਵੇ ਜਾਂ ਪੰਥਪ੍ਰੀਤ ਖਾਲਸੇ ਦੀ ਗੱਲ ਹੋਵੇ।
ਦੇਖੋ, ਦੀਵਾਨ ਤਾਂ ਜਿਹੜੇ ਸੀ ਕਰੋਨਾ ਵੇਲੇ ਅਸਰ ਪਿਆ ਸੀਗਾ। ਜਦੋਂ ਕਰੋਨਾ ਕਾਲ ਆਇਆ ਸੀ ਉਦੋਂ, ਉਸ ਤੋਂ ਬਾਅਦ ਕਿਸਾਨ ਅੰਦੋਲਨ ਸੀਗਾ। ਕਿਸਾਨ ਅੰਦੋਲਨ ਕਰਕੇ ਕਿ ਸਾਰੇ ਹੀ ਜਿਹੜੇ ਕਰੋਨਾ ਵੇਲੇ ਘਰਾਂ ਚੋਂ ਨਹੀਂ ਨਿਕਲੇ, ਕਿਸਾਨ ਅੰਦੋਲਨ ਵੇਲੇ ਸਾਰੇ ਦਿੱਲੀ ਦੀਆਂ ਬਾਰਡਰਾਂ ਤੇ ਇਕੱਠੇ ਹੋ ਗਏ। ਉਹ ਜਿਹੜਾ ਇੱਕ ਗੈਪ ਪੈ ਗਿਆ ਸੀਗਾ, ਪਰ ਹੁਣ ਦੁਬਾਰਾ ਜਿਹੜਾ ਸ਼ੁਰੂ ਹੋ ਰਿਹਾ ਕਿ ਪਿੰਡਾਂ ਪਿੰਡਾਂ 'ਚ ਧਰਮ ਪ੍ਰਚਾਰ। ਮੇਰੇ ਕੋਲੇ ਕਿੰਨੇ ਪਿੰਡਾਂ ਦੀਆਂ ਪੰਚਾਇਤਾਂ ਆ ਗਈਆਂ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਆਈਆਂ ਨੇ, ਸੰਗਤਾਂ ਆਈਆਂ ਨੇ ਕਿ ਸਾਨੂੰ ਇੰਨੀ ਤਰੀਕ ਤੋਂ ਇੰਨੀ ਤੱਕ ਆਪਣਾ ਸਮਾਂ ਦਿਓ। ਫਿਰ ਦੂਜੀ ਧਿਰ ਜਿਹੜੀ ਉਹ ਕਹਿੰਦੀ ਇੰਨੀ ਤੋਂ ਇੰਨੀ ਤੱਕ ਸਾਨੂੰ ਦਿਓ, ਤੀਜੀ ਕਹਿੰਦੀ ਧਿਰ ਸਾਨੂੰ ਇੰਨੀ ਤੋਂ ਇੰਨੀ ਦਿਓ। ਸੋ ਇਸ ਤਰੀਕੇ ਨਾਲ ਸਾਰੇ ਜਿਹੜੇ ਆਪੋ ਆਪਣੇ ਯਤਨ ਕਰ ਰਹੇ ਆ, ਪਰ ਮੈਂ ਸਮਝਦਾ ਕਿ ਇਹਦੇ ਵਿੱਚ ਸਾਨੂੰ ਜਿਹੜਾ ਹੈਗਾ ਉਹ ਯਤਨ ਜਾਰੀ ਰੱਖਣੇ ਚਾਹੀਦੇ ਆ ਸਾਰਿਆਂ ਨੂੰ ਨਾਲ ਜੋੜਨ ਵਾਸਤੇ, ਕਿ ਸਾਰੇ ਜਿਹੜੇ ਆ ਉਹ ਧਰਮ ਪ੍ਰਚਾਰ ਦੇ ਯਤਨ ਜਿਹੜੇ ਆ ਉਹ ਹੋਣ ਔਰ ਸਾਰਿਆਂ ਨੂੰ ਇੱਕ ਕਲਾਵੇ 'ਚ ਲੈ ਕੇ ਤੇ ਮਾਨ ਸਨਮਾਨ ਜਿਹੜਾ ਦਿੱਤਾ ਜਾਵੇ, ਬਾਟਾ ਵੀ ਇੱਕ ਹੋਵੇ, ਬਰਤਨ ਵੀ ਇੱਕ ਹੋਣ, ਮਰਿਆਦਾ ਵੀ ਇੱਕ ਹੋਵੇ ਤੇ ਗੁਰੂ ਘਰ ਵੀ ਇੱਕ ਹੋਵੇ, ਫਿਰ ਇਹ ਸਾਰਾ ਹੋ ਸਕਦਾ।
ਜੇਕਰ ਅੰਕੜਿਆਂ ਦੇ ਆਧਾਰ ਤੇ ਝਾਤ ਮਾਰੀਏ ਤਾਂ 1951 ਦੇ ਵਿੱਚ ਅੰਕੜਿਆਂ ਤਹਿਤ ਡਾਕਟਰ ਰਣਵੀਰ ਸਿੰਘ ਨੇ ਗੱਲ ਅੰਕੜੇ ਸਾਹਮਣੇ ਰੱਖਿਆ ਕਿ 1951 ਦੇ ਵਿੱਚ ਜਿਹੜੀ ਈਸਾਈ ਭਾਈਚਾਰਾ ਉਹਨਾਂ ਦੀ ਗਿਣਤੀ 83 ਲੱਖ ਸੀਗੀ ਤੇ ਸਿੱਖਾਂ ਦੀ ਜਿਹੜੀ 62 ਲੱਖ ਦੇ ਆਸ-ਪਾਸ ਸੀਗੀ, ਪਰ 2011 ਦੇ ਆਉਂਦੇ ਆਉਂਦੇ ਉਹਨਾਂ ਦੀ ਗਿਣਤੀ 2 ਕਰੋੜ 78 ਲੱਖ ਹੋ ਗਈ ਔਰ ਸਿੱਖਾਂ ਦੀ 2 ਕਰੋੜ 8 ਤੋਂ 10 ਲੱਖ ਹੈ, ਪਰ ਉਹਦੇ ਵਿੱਚੋਂ ਵੀ ਧਰਮ ਪਰਿਵਰਤਨ ਹੋ ਰਿਹਾ।
ਹਾਂ, ਦੇਖੋ, ਜਿਹੜੇ ਅੰਕੜੇ ਆ ਇਹ ਤਾਂ ਉਹਨਾਂ ਨੇ ਚਲੋ ਦਿੱਤੇ ਹੀ ਅੰਕੜੇ, ਆਪੋ ਆਪਣੇ ਤਰੀਕੇ ਦੇ ਨਾਲ ਦਿੰਦੇ ਆ। ਜ਼ਿਆਦਾ ਜਿਹੜਾ ਬਾਰਡਰ ਏਰੀਆ ਉਹ ਇਸ ਦੀ ਲਪੇਟ 'ਚ ਆਇਆ, ਅਜਨਾਲਾ ਤਹਿਸੀਲ ਔਰ ਗੁਰਦਾਸਪੁਰ ਏਰੀਆ, ਉਸ ਏਰੀਏ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਹੋਇਆ। ਇਹਦੇ ਪਿੱਛੇ ਉਹਨਾਂ ਨੇ ਤਾਕਤ ਜਿਹੜੀ ਸੀ ਨਾ ਉਹਨਾਂ ਦੀ ਵਿਦੇਸ਼ਾਂ ਤੋਂ ਫੰਡਿੰਗ ਇਸ ਕੰਮ ਵਾਸਤੇ ਕਿ ਧਰਮ ਪਰਿਵਰਤਨ ਕਰਾਓ, ਲੋਕਾਂ ਨੂੰ ਇੱਧਰ ਜੋੜੋ, ਆਪਣੀ ਗਿਣਤੀ ਵਧਾਓ, ਤਾਂ ਉਹਦਾ ਵੀ ਕਾਰਨ ਰਿਹਾ ਕਿ ਉਹਨਾਂ ਨੇ ਜਿਹੜਾ ਸੀਗਾ ਪੈਸਾ ਫੈਂਕ ਤਮਾਸ਼ਾ ਦੇਖ ਜਿਵੇਂ ਕਹਿੰਦੇ ਹੁੰਦੇ ਆ, ਉਹਨਾਂ ਨੇ ਪੈਸਾ ਸਿੱਟਿਆ ਤੇ ਲੋਕਾਂ ਨੂੰ ਇੱਧਰਲੇ ਪਾਸੇ ਕਨਵਰਟ ਕੀਤਾ। ਲੋਕ ਜਿਹੜੇ ਆਰਥਿਕ ਪੱਖੋਂ ਟੁੱਟੇ ਹੋਏ ਸੀਗੇ ਉਹ ਇੱਧਰ ਜੁੜ ਗਏ, ਜਿਹੜੇ ਆਪਣੇ ਮੂਲ ਨਾਲੋਂ ਵੀ ਟੁੱਟੇ ਸੀਗੇ, ਧਰਮ ਨਾਲੋਂ ਵੀ ਟੁੱਟੇ ਸੀਗੇ। ਨਹੀਂ ਤੇ ਪੁਰਾਣੇ ਸਮੇਂ 'ਚ ਜਦੋਂ ਗੁਰਦੁਆਰੇ ਵੀ ਕੱਚੇ ਸੀ, ਬਿਲਡਿੰਗਾਂ, ਘਰ ਵੀ ਕੱਚੇ ਸੀ।
Daduwal ਸਾਹਿਬ, ਇੱਕ ਸਵਾਲ ਹੋਰ ਹੈ ਇੱਥੇ ਤੁਹਾਡਾ, ਜੇ ਤੁਸੀਂ ਕਹਿੰਦੇ ਉਹਨਾਂ ਨੂੰ ਉਹਨਾਂ ਨੇ ਕਲਾਵੇ ਦੇ ਵਿੱਚ ਲੈ ਲਿਆ, ਜੇਕਰ ਸਿੱਖ ਸੰਸਥਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਕੰਮ ਕਰਦੀਆਂ ਨੇ ਜਾਂ ਹਰਿਆਣੇ ਦੇ ਵਿੱਚ ਕੰਮ ਕਰਦੀਆਂ ਨੇ, ਜੇਕਰ ਉਹਨਾਂ ਗਰੀਬ ਸਿੱਖ ਪਰਿਵਾਰਾਂ ਨੂੰ ਕਲਾਵੇ ਦੇ ਵਿੱਚ ਲਿਆ ਹੁੰਦਾ, ਸ਼ਾਇਦ ਉਹ ਉਲਟ ਪਾਸੇ ਨਾ ਜਾਂਦੇ, ਸ਼ਾਇਦ ਧਰਮ ਪਰਿਵਰਤਨ ਨਾ ਹੁੰਦਾ। ਕਮੀਆਂ ਹੈਗੀਆਂ ਨੇ, ਸਵੀਕਾਰ ਕਰਦੇ ਹੋ ਇਸ ਚੀਜ਼ ਦੀ?
ਦੇਖੋ, ਇਹ ਗੱਲਾਂ ਤਾਂ ਹੁੰਦੀਆਂ ਨੇ, ਪਰ ਅਸਲ ਕਾਰਨ ਸੰਸਥਾਵਾਂ ਵੀ ਨੇ, ਅਸਲ ਕਾਰਨ ਆ ਸਾਡਾ ਮੂਲ ਨਾਲੋਂ ਟੁੱਟਣਾ, ਕਿ ਅਸੀਂ ਗੁਰਬਾਣੀ ਨਾਲੋਂ, ਗੁਰ ਇਤਿਹਾਸ ਨਾਲੋਂ, ਆਪਣੇ ਵਿਰਾਸਤ ਨਾਲੋਂ ਟੁੱਟੇ ਆ ਤੇ ਤਾਂ ਇਹ ਸਾਰਾ ਕੁਝ ਹੋਇਆ। ਉਹੀ ਪਰਿਵਾਰ ਉਧਰ ਗਏ ਆ ਜਿਹੜੇ ਇਹਨਾਂ ਚੀਜ਼ਾਂ ਨਾਲ ਟੁੱਟੇ, ਜਿਹੜੇ ਆਪਣੇ ਮੂਲ ਨਾਲ ਜੁੜੇ ਸੀ, ਉਹ ਅੱਤ ਤੋਂ ਅੱਤ ਦੀ ਗਰੀਬੀ 'ਚ ਵੀ ਰਹਿ ਲਏ। ਜਿਵੇਂ ਮੈਂ ਪਹਿਲਾਂ ਕਿਹਾ ਕਿ ਗੁਰਦੁਆਰੇ ਕੱਚੇ, ਇਮਾਰਤਾਂ ਘਰ ਕੱਚੇ, ਪਰ ਸਿੱਖੀ ਪੱਕੀ ਸੀ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਉੱਥੇ ਚਰਖੜੀਆਂ, ਉੱਥੇ ਉਬਲਦੀਆਂ ਦੇਗਾਂ, ਜਲਾਦਾਂ ਦੇ ਆਰੇ, ਬਲਦੀਆਂ ਜਿਹੜੀਆਂ ਸੀਗੀਆਂ ਭੱਠੀਆਂ, ਉਹ ਵੀ ਧਰਮ ਤਬਦੀਲ ਨਹੀਂ ਕਰਾ ਸਕੀਆਂ। ਪਰ ਜਿੱਥੇ ਲਾਲਚ ਤੇ ਸਵਾਰਥ ਭਾਰੂ ਪੈ ਗਿਆ, ਉੱਥੇ ਸਾਰਾ ਕੁਝ ਹੋਇਆ ਵਾ ਕਿ ਆਪਣੇ ਮੂਲ ਨਾਲੋਂ ਟੁੱਟ ਕੇ ਲਾਲਚਾਂ ਸਵਾਰਥਾਂ 'ਚ, ਪਤਿਤ ਪੁਣੇ 'ਚ, ਨਸ਼ਿਆਂ ਦੇ ਗਲਤਾਨ ਹੋਏ। ਤੇ ਇਸੇ ਤਰੀਕੇ ਨਾਲ ਉਧਰਲੇ ਪਾਸੇ ਵੀ ਜਿਹੜਾ ਸੀਗਾ ਧਰਮ ਕਨਵਰਟ ਵਾਲਾ ਪਾਸਾ, ਧਰਮ ਤਬਦੀਲੀ ਵਾਲਾ, ਉਸ ਪਾਸੇ ਆਪਣੇ ਮੂਲ ਨਾਲੋਂ ਗੁਰਬਾਣੀ, ਗੁਰ ਇਤਿਹਾਸ, ਗੁਰ ਸਿਧਾਂਤ ਨਾਲ ਜਿਹੜਾ ਬੰਦਾ ਮੂਲ ਨਾਲ ਜੁੜਿਆ, ਗੁਰਬਾਣੀ, ਗੁਰ ਸਿਧਾਂਤ, ਗੁਰਮਤਿ ਨਾਲ, ਉਹ ਫਿਰ ਇਹ ਵੇਖਦਾ ਕਿ ਇੱਥੇ ਬੰਦ ਬੰਦ ਕਟਾਤਾ ਪਰ ਸਿਦਕ ਨਹੀਂ ਹਾਰਿਆ।
ਜੀ।
ਇੱਥੇ ਖੋਪੜਾ ਲਵਾ ਲਿਆ ਪਰ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਉਹ ਫਿਰ ਚੀਜ਼ਾਂ ਜਿਹੜੀਆਂ ਉਹ ਚੜ੍ਹਦੀ ਕਲਾ ਪੈਦਾ ਕਰਦੀਆਂ ਨੇ, ਉਹ ਜੋਸ਼ ਪੈਦਾ ਕਰਦੀਆਂ ਨੇ, ਇਤਿਹਾਸ ਜਿਹੜਾ ਹੈਗਾ ਅੰਦਰ ਪਰਪੱਕਤਾ ਪੈਦਾ ਕਰਦਾ। ਪਰ ਜਿਹੜੀ ਟੁੱਟੀ ਗਏ ਇਹਦੇ ਨਾਲੋਂ ਫਿਰ ਉੱਥੇ ਜਿਹੜੀਆਂ ਗਿਰਾਵਟਾਂ ਨੇ ਉੱਥੇ ਆਈਆਂ ਨੇ, ਤਾਂ ਹੀ ਗਿਣਤੀਆਂ ਦਾ ਉਲਟ ਫੇਰ ਜਿਹੜਾ ਉਹ ਹੋਇਆ, ਵਾਧਾ ਘਾਟਾ ਹੋਇਆ।
ਬੀਤੇ ਸਮੇਂ ਦੇ ਵਿੱਚ ਕਾਫੀ ਚਰਚਾਵਾਂ ਹੋਈਆਂ, ਚਾਹੇ ਉਹ ਸਿੱਖ ਬੁੱਧੀਜੀਵੀਆਂ ਦੀ ਗੱਲ ਹੋਵੇ, ਉਹਨਾਂ ਨੇ ਸਵਾਲਾਂ ਦੇ ਘੇਰੇ ਦੇ ਵਿੱਚ ਰਿਹਾ ਪ੍ਰਚਾਰਕਾਂ ਨੂੰ, ਕਹਿੰਦੇ ਓਨਾ ਪ੍ਰਚਾਰ ਨਹੀਂ ਹੋਇਆ। ਜਿਵੇਂ ਤੁਸੀਂ ਵਾਰ-ਵਾਰ ਕਹਿ ਰਹੇ ਹੋ ਕਿ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਟੁੱਟੇ ਆ, ਬਾਣੀ ਨਾਲ ਟੁੱਟੇ ਆ, ਉਹ ਗੱਲ ਸਵੀਕਾਰ ਕਰਦੇ ਆ ਕਿ ਹੈਗੀ ਆ। ਤੇ ਜਿਹੜੀ ਕਲਾਵੇ ਦੇ ਵਿੱਚ ਲੈਣ ਵਾਲੀ ਗੱਲ ਆ, ਉਹਨਾਂ ਨੇ ਕਿਹਾ ਕਿ ਜਿਹੜੇ ਪ੍ਰਚਾਰਕ ਆ ਉਹ ਆਪੋ ਆਪਣੇ ਝੱਗੇ ਪਾੜਨ ਦੇ ਵਿੱਚ ਲੱਗੇ ਹੋਏ ਆ।
ਨਹੀਂ, ਇਹ ਵੀ ਚਲੋ ਹੁੰਦਾ, ਆਪਸੀ ਤਕਰਾਰ ਵੀ ਰਹੀ ਆ, ਮਰਿਆਦਾ ਦੇ ਉੱਤੇ, ਪਰੰਪਰਾਵਾਂ ਤੇ ਵਖਰੇਵੇਂ ਵੀ ਰਹੇ ਆ, ਪਰ ਪ੍ਰਚਾਰ ਪ੍ਰਸਾਰ ਦੀ ਕੋਈ ਕਮੀ ਨਹੀਂ, ਮੰਨਣ ਵਾਲਿਆਂ ਦੀ ਕਮੀ ਰਹੀ ਆ। ਜਿਵੇਂ ਪਹਿਲਾਂ ਕਹਿ ਚੁੱਕਾ ਵਾਂ ਕਿ ਹਾਥ ਦੀਪ ਗੂਏ ਪਰ ਹੈ, ਗੁਰਬਾਣੀ ਦੇ ਬਚਨ ਨੇ। ਪਤਾ ਸਭ ਕੁਝ ਸੀ ਪਰ ਫਿਰ ਵੀ ਉਧਰਲੇ ਪਾਸੇ ਉਹੀ ਅਸਲ ਕਾਰਨ ਜਿਹੜਾ ਉਹ ਰਿਹਾ ਵਾ, ਹੋਰ ਕੋਈ ਗੱਲ ਨਹੀਂ।
ਕੀ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵੀ ਧਰਮ ਜਿਹੜਾ ਪ੍ਰਚਾਰ ਆ ਉਹ ਸ਼ੁਰੂ ਕਰ ਰਹੇ ਹੋ, ਜਾਂ ਪੰਜਾਬ ਹਰਿਆਣੇ ਦੀ ਗੱਲ ਹੋਵੇ, ਲੱਗਦਾ ਕਿ ਲੋਕ ਆ ਜਿਹੜੇ ਟੁੱਟ ਰਹੇ ਆ ਜਾਂ ਟੁੱਟ ਚੁੱਕੇ ਆ, ਉਹ ਦੁਬਾਰਾ ਉਹਨਾਂ ਨੂੰ ਕਿਸੇ ਤਰੀਕੇ ਨਾਲ ਜੋੜਿਆ ਜਾ ਸਕਦਾ?
ਦੇਖੋ, ਬਿਲਕੁਲ ਯਤਨ ਜਾਰੀ ਰੱਖਣੇ ਚਾਹੀਦੇ ਔਰ ਹੋਰ ਯਤਨ ਚੜ੍ਹਦੀ ਕਲਾ ਨਾਲ ਕਰਨੇ ਚਾਹੀਦੇ। ਅਸੀਂ ਪਿਛਲੇ ਸਮੇਂ ਯਤਨ ਕੀਤੇ ਆ, ਸਾਨੂੰ ਰਿਜ਼ਲਟ ਵੀ ਮਿਲੇ ਆ। ਪੰਜਾਬ ਦੇ ਵਿੱਚ ਵੀ ਯਤਨ, ਚਾਹੇ SGPC ਵੱਲੋਂ ਬਾਅਦ ਚ ਹੋਏ, ਚਾਹੇ ਦਿੱਲੀ ਕਮੇਟੀ ਵੱਲੋਂ ਵੀ ਹੋਏ ਆ, ਉੱਥੇ ਯਤਨ ਸਿੱਖ ਸੰਸਥਾਵਾਂ ਵੱਲੋਂ ਵੀ ਹੋਏ ਆ। ਤੇ ਉਹ ਯਤਨ ਜਦੋਂ ਅਸੀਂ ਯਤਨ ਕਰਾਂਗੇ ਤਾਂ ਫਿਰ ਉਹਨੂੰ ਫਲ ਜ਼ਰੂਰ ਲੱਗਦਾ, ਪਰ ਜਦੋਂ ਵੇਸਲੇ ਹੋ ਕੇ ਰਜਾਈਆਂ ਤਾਣ ਕੇ ਸੌਂਗੇ, ਲੰਮੀਆਂ ਤਾਣ ਕੇ, ਫਿਰ ਕੁਛ ਨਹੀਂ ਹੁੰਦਾ। ਇਸ ਕਾਰਨ ਕਰਕੇ ਸਾਨੂੰ ਸਾਰਿਆਂ ਨੂੰ, ਚਾਹੇ ਕੋਈ ਕਥਾਵਾਚਕ ਆ, ਰਾਗੀ, ਢਾਡੀ, ਪ੍ਰਚਾਰਕ, ਗ੍ਰੰਥੀ ਸਿੰਘ ਆ, ਗੁਰਸਿੱਖ ਆ, ਉਹਨਾਂ ਨੂੰ ਆਪਣਾ ਯਤਨ ਜਾਰੀ ਰੱਖਣਾ ਚਾਹੇ। ਸੰਸਥਾਵਾਂ ਨੇ, ਸੰਪਰਦਾਵਾਂ ਨੇ, ਟਕਸਾਲਾਂ ਨੇ, ਯਤਨ ਜਿਹੜੇ ਆ ਉਹ ਜਾਰੀ ਰੱਖਣੇ ਚਾਹੀਦੇ ਆ, ਚੜ੍ਹਦੀ ਕਲਾ ਨਾਲ ਕਰਨੇ ਚਾਹੀਦੇ ਆ ਤੇ ਗੁਰੂ ਸਾਹਿਬ ਕਿਰਪਾ ਕਰਦੇ ਆ, ਫਿਰ ਇਸ ਚੀਜ਼ ਨੂੰ ਆਪਾਂ ਜਿਹੜੀ ਆ ਉਹ ਠੱਲ ਪਾ ਸਕਦੇ ਆ।
ਜੀ, ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧਰਮ ਪਰਿਵਰਤਨ ਨੂੰ ਲੈ ਕੇ ਜੋ ਸਿੱਖ ਬੁੱਧੀਜੀਵੀ ਨੇ ਡਾਕਟਰ ਰਣਵੀਰ ਸਿੰਘ, ਉਹਨਾਂ ਨੇ ਹੈਰਾਨੀਜਨਕ ਖੁਲਾਸੇ ਕੀਤੇ। ਉਹਨੂੰ ਲੈ ਕੇ ਸਿੱਖ ਕੌਮ ਦੇ ਉੱਘੇ ਪ੍ਰਚਾਰਕ Baljit Singh Daduwal, ਉਹਨਾਂ ਨਾਲ ਵਿਚਾਰ ਚਰਚਾ ਕੀਤੀ ਹੈ। ਇਹਨਾਂ ਨੇ ਗੱਲ ਕਹੀ ਹੈ, ਹਾਂ ਅਸੀਂ ਸਵੀਕਾਰ ਕਰਦੇ ਹਾਂ ਕਮੀਆਂ ਰਹੀਆਂ ਨੇ, ਤਰੁੱਟੀਆਂ ਰਹੀਆਂ ਨੇ, ਪਰ ਮੇਨ ਜਿਹੜਾ ਪੁਆਇੰਟ ਹੈ ਮੂਲ ਦੇ ਨਾਲੋਂ ਟੁੱਟਣਾ, ਜਦੋਂ ਬਾਣੀ ਤੇ ਬਾਣੇ ਦੇ ਧਾਰਨੀ ਨਾ ਹੋ ਕੇ ਪਤਿਤ ਹੋਣਾ ਜਾਂ ਹੋਰ ਨਾ ਨਸ਼ਿਆਂ ਦੀ ਗੱਲ ਕੀਤੀ ਆ। ਪਰ ਸਵਾਲ ਇਹ ਵੀ ਇੱਥੇ ਖੜੇ ਹੁੰਦੇ ਆ ਕਿ ਨੌਜਵਾਨੀ ਉੱਧਰ ਗਈ ਕਿਉਂ, ਪ੍ਰਚਾਰ ਦੇ ਵਿੱਚ ਕਮੀ ਕਿੱਥੇ ਜੇ ਰਹੀ ਹੈ, ਇਹ ਵੀ ਸੋਚਣ ਦੀ ਤੇ ਵਿਚਾਰਨ ਦੀ ਗੱਲ ਹੈ, ਵਰਨਾ ਆਉਣ ਵਾਲੇ ਟਾਈਮ ਦੇ ਵਿੱਚ ਨਤੀਜੇ ਹੋਰ ਵੀ ਭਿਆਨਕ ਹੋਣਗੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।